ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਜਨਮ ਕਥਾ ਸ੍ਰੀ Guru Nanak ਦੇਵ ਮਹਾਰਾਜ ਜੀ ਦੀ, ਸੋ ਉਸ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਰਾਜੇ ਸ਼ਿਵ ਨਾਭ ਨੂੰ ਜੋ ਉਪਦੇਸ਼ ਬਖਸ਼ਿਸ਼ ਕੀਤਾ, ਸੋ ਆਪ ਜੀ ਨੇ ਸਰਵਣ ਕਰ ਲਿਆ ਹੈ। ਅੱਗੇ ਜੋ ਪ੍ਰਸੰਗ ਆ ਰਿਹਾ ਹੈ ਉਹ ਤ੍ਰਿਆ ਰਾਜ ਦੀ ਸਾਖੀ ਹੈ। ਸੋ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ, ਜਿੱਥੇ ਸਤਿਗੁਰੂ ਮਹਾਰਾਜ ਦਾ ਦੀਵਾਨ ਸਜਿਆ ਹੋਇਆ ਹੈ, ਸਜੇ ਦੀਵਾਨਾਂ ਦੇ ਅੰਦਰ ਭਾਈ ਬੁੱਢਾ ਜੀ ਸਤਿਕਾਰਯੋਗ, ਉਹਨਾਂ ਨੂੰ ਉੱਚੀ ਜਗ੍ਹਾ 'ਤੇ ਬਿਰਾਜਮਾਨ ਕੀਤਾ ਹੋਇਆ ਆਸਣ ਵਿਛਾ ਕੇ। ਇਸੇ ਤਰ੍ਹਾਂ ਧੰਨ Guru ਅਮਰਦਾਸ ਮਹਾਰਾਜ ਜੀ ਨੂੰ ਅਤੇ ਭਾਈ ਬਾਲਾ ਜੀ ਵੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ। ਨਾਲ ਇੱਕ ਨਾਲ ਹੀ ਇੱਕ ਪਾਸੇ Guru ਦੇ ਸਿੱਖ ਬਿਰਾਜਮਾਨ ਹਨ, ਭਾਈ ਜੀਵਾ ਜੀ, ਭਾਈ ਪਾਰੋ ਜੀ, ਭਾਈ ਜੁਲਕਾ ਜੀ, ਜੋ Guru ਪਾਤਸ਼ਾਹ ਜੀ ਦਾ, ਭਾਈ ਧਿੰਗਾ ਜੀ, ਸੋ ਜਿਹੜੇ ਸਤਿਗੁਰੂ ਜੀ ਦਾ ਲੰਗਰ ਸਜਾਉਂਦੇ ਸਨ। ਸੋ ਇਸ ਤਰ੍ਹਾਂ Guru ਪਾਤਸ਼ਾਹ ਜੀ ਦੇ ਕੋਲ ਲਿਖਾਰੀ ਸੱਜਣ ਭਾਈ ਪੈੜਾ ਮੋਖਾ ਜੀ ਕਾਗਜ਼ ਕਲਮ ਦਵਾਤ ਲੈ ਕੇ ਉਹ ਵੀ ਹਾਜ਼ਰ ਬੈਠੇ ਨੇ, ਤਾਂ ਕਿ ਜੋ ਵੀ ਬਚਨ ਭਾਈ ਬਾਲਾ ਜੀ ਸਰਵਣ ਕਰਾਉਂਦੇ ਨੇ ਉਹਨਾਂ ਨੂੰ ਨਾਲ ਦੀ ਨਾਲ ਲਿਖਿਆ ਜਾਵੇ। ਸੋ ਲਿਖਣ ਲਈ ਉਹ ਹਾਜ਼ਰ ਹਨ। ਸੋ ਭਾਈ ਬਾਲਾ ਜੀ ਨੇ ਧੰਨ Guru ਅੰਗਦ ਦੇਵ ਮਹਾਰਾਜ ਜੀ ਤੋਂ ਹੱਥ ਬੰਨ੍ਹ ਕੇ ਇਸ਼ਾਰਾ ਮੰਗਿਆ ਕਿ ਸਤਿਗੁਰੂ ਮਹਾਰਾਜ ਜੀ, ਆਪ ਜੀ ਕਿਰਪਾ ਕਰੋ ਕਿ ਦਾਸ ਆਪ ਜੀ ਨੂੰ ਚੱਲ ਰਹੀ ਲੜੀਵਾਰ ਕਥਾ ਸਰਵਣ ਕਰਾਵੇ। ਸਤਿਗੁਰੂ ਜੀ ਦਾ ਇਸ਼ਾਰਾ ਪਾ ਕੇ ਭਾਈ ਬਾਲਾ ਜੀ ਭਰੀ ਸੰਗਤ ਦੇ ਵਿੱਚ, ਇੱਕ ਪਾਸੇ ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਹਾਜ਼ਰ ਬੈਠੇ ਨੇ, ਸੋ ਇੱਕ ਇੱਕ ਪਾਸੇ Guru ਦੀਆਂ ਸਿੱਖ ਸੰਗਤਾਂ ਬਿਰਾਜਮਾਨ ਨੇ, ਵਿਚਕਾਰੋਂ ਦੀ ਰਸਤਾ ਹੈ। ਸਮੂਹ ਸੰਗਤਾਂ ਭਰਿਆ ਦੀਵਾਨ Guru ਪਾਤਸ਼ਾਹ ਦੀ ਚਰਨਾਂ ਵਿੱਚ ਸਜਿਆ ਹੋਇਆ ਹੈ। ਅਤੇ ਭਾਈ ਬਾਲਾ ਜੀ ਉਹ ਕਹਿਣ ਲੱਗੇ ਕਿ ਸਤਿਗੁਰੂ ਜੀ, ਆਪ ਜੀ ਨੇ ਸਰਵਣ ਕਰ ਲਿਆ ਹੈ ਕਿ ਰਾਜੇ ਸ਼ਿਵਨਾਭ ਨੂੰ ਕੀ ਉਪਦੇਸ਼ ਦਿੱਤਾ। ਉਪਰੰਤ ਜੋ ਤ੍ਰਿਆ ਰਾਜ ਦੀ ਸਾਖੀ ਹੈ ਉਹ ਮੈਂ ਆਪ ਜੀ ਨੂੰ ਪ੍ਰਸੰਗ ਨੂੰ ਸਰਵਣ ਕਰਾਉਂਦਾ ਹਾਂ। ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ, ਇਹ ਦੋਨੋਂ ਪ੍ਰਕਾਰ ਦੇ ਯੋਗ ਸੁਣ ਕੇ ਰਾਜਾ ਕਹਿਣ ਲੱਗਾ, ਮਹਾਰਾਜ ਜੀ ਆਪ ਇੱਥੇ ਕੁਝ ਦਿਨ ਠਹਿਰੋ ਔਰ ਦੋਨੋਂ ਪ੍ਰਕਾਰ ਦੇ ਯੋਗ ਸਿਖਾਓ। Guru ਜੀ ਉਸ ਦਾ ਪ੍ਰੇਮ ਦੇਖ ਕੇ ਅਤੇ ਚਰਨ ਪਹੁਲ ਦੇ ਕੇ ਸਿੱਖ ਬਣਾਇਆ ਅਤੇ ਧਰਮਸ਼ਾਲਾ ਵਿੱਚ ਰਹਿ ਕੇ ਸਾਰੇ ਦੇਸ਼ ਨੂੰ ਰਾਜੇ ਦਾ ਚੇਲਾ ਬਣਾਇਆ। ਰਾਜੇ ਨੂੰ ਯੋਗ ਮਾਰਗ ਸਿਖਾਉਣ ਲਈ Guru ਜੀ ਨੇ ਪ੍ਰਾਣ ਸੰਗਲੀ ਗ੍ਰੰਥ ਰਚਿਆ।
ਅਤੇ ਜਿਸ ਦੇ ਇੱਕ ਸੌ ਤੇਰ੍ਹਾਂ ਅਧਿਆਏ ਹਨ। ਉਹ ਪੋਥੀ ਰਾਜੇ ਨੂੰ ਸੌਂਪ ਕੇ ਕਿਹਾ ਕਿ ਜਦੋਂ ਕੋਈ ਸਾਡਾ ਸਿੱਖ ਲੈਣ ਲਈ ਆਵੇਗਾ ਤਾਂ ਦੇ ਦੇਣੀ। ਕੁਝ ਦਿਨ Guru ਜੀ ਉੱਥੇ ਰਹੇ, ਸਤਿਨਾਮ ਦਾ ਪ੍ਰਚਾਰ ਕੀਤਾ, ਧਰਮਸ਼ਾਲਾ ਵਿੱਚ ਲੰਗਰ ਚਲਾਇਆ ਅਤੇ ਜਿੱਥੇ ਰਸੋਈ ਵਿੱਚ ਇੱਕੀ ਮਣ ਲੂਣ ਪੈਂਦਾ ਹੈ, ਉਸ ਦੇਸ਼ ਵਿੱਚ ਚਾਰ ਸੇਰ ਕੱਚੇ ਦਾ ਮਣ ਹੈ। ਸੋ ਉਪਰੰਤ ਰਾਜੇ ਨੂੰ ਮੰਜੀ ਬਖਸ਼ ਕੇ ਉਸ ਦੇਸ਼ ਦੀ ਸਿੱਖੀ ਸਪੁਰਦ ਕੀਤੀ ਔਰ ਹਰ ਪ੍ਰਕਾਰ ਦੀ ਧੀਰਜ ਦੇ ਕੇ ਆਪ ਚੱਲਣ ਦੀ ਤਿਆਰੀ ਕੀਤੀ। Guru ਜੀ ਉੱਥੋਂ ਤੁਰ ਕੇ ਤਿਰੀਆ ਰਾਜ ਵਿੱਚ ਆ ਗਏ। ਰਸਤੇ ਵਿੱਚ ਮਰਦਾਨੇ ਨੇ ਕਿਹਾ, ਜੀ ਮੈਨੂੰ ਤਾਂ ਪਿਆਸ ਵਿਆਕੁਲ ਕਰ ਰਹੀ ਹੈ, ਮੈਂ ਪਾਣੀ ਪੀ ਆਵਾਂ। ਇਹ ਕਹਿ ਕੇ ਇੱਕ ਘਰ ਪਾਣੀ ਪੀਣ ਗਿਆ। ਅੱਗੋਂ ਉਸ ਘਰ ਦੀ ਇਸਤਰੀ ਨੇ ਮਰਦਾਨੇ ਨੂੰ ਸੱਦ ਕੇ ਪੁੱਛਿਆ ਕਿ ਤੁਹਾਡਾ ਕੀ ਨਾਮ ਹੈ, ਕਿਸ ਕੰਮ ਆਏ ਹੋ, ਕਿੱਥੋਂ ਆਏ ਹੋ? ਮਰਦਾਨੇ ਨੇ ਕਿਹਾ, ਜੀ ਮੇਰਾ ਨਾਮ ਮਰਦਾਨਾ ਹੈ ਅਤੇ ਅਸੀਂ ਸੈਰ ਲਈ ਆਏ ਹਾਂ ਅਤੇ ਪੰਜਾਬ ਵਿੱਚੋਂ ਆਏ ਹਾਂ। ਇਹ ਸੁਣ ਕੇ ਉਸ ਚੰਗਲ ਨਾਰੀ ਨੇ ਪਾਣੀ ਪਿਆਉਣ ਦੀ ਬਹਾਨੇ ਗਲ ਵਿੱਚ ਧਾਗਾ ਪਾ ਕੇ ਭੇਡੂ ਬਣਾ ਕੇ ਬੰਨ੍ਹ ਲਿਆ ਅਤੇ ਆਪ ਘੜਾ ਲੈ ਕੇ ਪਾਣੀ ਨੂੰ ਗਈ। ਜਦ ਦੋ ਘੜੀਆਂ ਬੀਤ ਗਈਆਂ ਤਾਂ Guru ਜੀ ਨੇ ਕਿਹਾ, ਬਾਲਾ ਮਰਦਾਨਾ ਨਹੀਂ ਆਇਆ, ਕਿਤੇ ਅੱਗੇ ਵਾਲੀ ਹੀ ਗੱਲ ਹੋਈ ਹੈ। ਇਹ ਵਿਚਾਰ ਖਬਰ ਲੈਣ ਤੁਰੇ। ਅੱਗੋਂ ਉਹੀਓ ਘੜੇ ਵਾਲੀ ਮਿਲ ਪਈ। ਉਸ ਨੂੰ ਪੁੱਛਿਆ, ਸਾਡਾ ਆਦਮੀ ਪਾਣੀ ਪੀਣ ਆਇਆ, ਮੁੜ ਕੇ ਵਾਪਸ ਨਹੀਂ ਗਿਆ, ਕਿਤੇ ਨਜ਼ਰੀਂ ਆਇਆ ਹੋਵੇ? ਉਸ ਨੇ ਕਿਹਾ, ਮੈਨੂੰ ਪਤਾ ਨਹੀਂ। Guru ਜੀ ਨੇ ਕਿਹਾ, ਤੇਰੇ ਘਰ ਦਾ ਹੀ ਪਤਾ ਮਿਲ ਰਿਹਾ ਹੈ। ਉਸ ਨੂੰ ਕਿਹਾ, ਤੁਸੀਂ ਮੇਰੀ ਜ਼ਬਾਨ 'ਤੇ ਇਤਬਾਰ ਨਹੀਂ ਕਰਦੇ। Guru ਜੀ ਉਚਾਰਿਆ, ਕਲ ਕੀ ਵਣਜਾਰੀਆ ਚੁੰਗੇ ਮੁਸ਼ਕ ਮੰਗੇਨ, ਅੰਬਲਾਂ ਬਾਝੋਂ ਨਾਨਕਾ ਕਿਉ ਕਰ ਕੇਤ ਮਲੇਨ। ਭਾਵ ਕਲਰ ਵਣਜਣ ਵਾਲੀਆਂ ਇਸਤਰੀਆਂ ਝੁੰਗੇ ਦਾ ਮੁਸਕੰਬਰ ਮੰਗਦੀਆਂ ਹਨ। ਜੇਕਰ ਇਹ ਅਣਹੋਣੀ ਗੱਲ ਹੈ ਤਾਂ ਇਸੇ ਤਰ੍ਹਾਂ ਚੰਗਿਆਂ ਅਮਲਾਂ ਬਾਝੋਂ ਉਹ ਪਤੀ ਪਰਮੇਸ਼ਰ ਪ੍ਰਾਪਤ ਨਹੀਂ ਹੋ ਸਕਦਾ। ਇਤਨੇ ਬਚਨ ਕਹਿਣ ਨਾਲ ਉਸਦੇ ਸਿਰ ਉੱਪਰਲਾ ਘੜਾ ਨਾਲ ਹੀ ਜੁੜ ਗਿਆ ਅਤੇ ਮਰਦਾਨਾ ਸਤਿਨਾਮ ਸਤਿਨਾਮ ਆਖਦਾ Guru ਜੀ ਪਾਸ ਆ ਗਿਆ।
ਉੱਧਰੋਂ ਉਹ ਜੁੜਿਆ ਹੋਇਆ ਘੜਾ ਸਿਰ ਨਾਲੋਂ ਲੱਥੇ ਹੀ ਨਾ, ਅਤੇ ਆ ਰੌਲਾ ਪਿਆ, ਲੱਗੇ ਜੰਤਰ ਮੰਤਰ ਹੋਣ, ਪਰ ਕਿੱਥੋਂ ਆਖਰ ਨੂਰ ਸ਼ਾਹ ਜੋ ਉਸ ਦੇਸ਼ ਦੀ ਸਰਦਾਰਨੀ ਸੀ, ਉਸਨੇ ਖਬਰ ਸੁਣ ਕੇ ਆਪਣੀਆਂ ਵੱਡੀਆਂ ਜਾਦੂਗਰਨੀਆਂ ਭੇਜੀਆਂ। ਉਹਨਾਂ ਵਿੱਚੋਂ ਕੋਈ ਢੋਲ ਵਜਾਉਂਦੀ, ਕੋਈ ਕ੍ਰੋਧ ਨੂੰ ਦੌੜਾਉਂਦੀ, ਕੋਈ ਬਦਨ ਵਿੱਚੋਂ ਅੱਗ ਕੱਢਦੀ, ਕੋਈ ਦਰੱਖਤ 'ਤੇ, ਕੋਈ ਮਿਰਗਸ਼ਾਲਾ ਪਰ ਚੜ੍ਹ ਕੇ ਆਈ ਅਤੇ ਜੰਤਰ ਮੰਤਰ ਕਰ ਕਰਾ ਕੇ ਹਾਰ ਗਈਆਂ, ਪਰ ਘੜਾ ਸਿਰ ਤੋਂ ਨਾ ਲੱਥਾ। ਤਾਂ ਨਿਰਾਸ਼ ਹੋ ਕੇ ਨੂਰ ਸ਼ਾਹ ਪਾਸ ਜਾ ਕੇ ਕਿਹਾ ਕਿ ਸਾਡਾ ਤਾਂ ਕੋਈ ਵੱਸ ਨਹੀਂ ਚੱਲਦਾ। ਫਿਰ ਨੂਰ ਸ਼ਾਹ ਬੜੇ ਰੋਹ ਵਿੱਚ ਆ ਕੇ ਗੁੱਸੇ ਨਾਲ ਆਪ ਆਈ ਔਰ ਜਿੰਨਾ ਕੁ ਜ਼ੋਰ ਸੀ ਲਾਇਆ, ਜਾਦੂ ਕੁਝ ਨਾ ਬਣਿਆ। ਜਦ ਕੁਝ ਨਾ ਬਣਿਆ ਤਾਂ ਘੜੇ ਵਾਲੀ ਨੇ ਕਿਹਾ, ਇਹ ਸਾਧ ਦਾ ਮੈਂ ਅਪਰਾਧ ਕੀਤਾ ਹੈ, ਸੋ ਇਸ ਦੀ ਸ਼ਰਨ ਪਾਓ ਤਾਂ ਮੇਰਾ ਘੜਾ ਲੱਥੇਗਾ। ਇਹ ਸੁਣ ਕੇ ਸਾਰੀਆਂ ਇਕੱਠੀਆਂ ਹੋ ਕੇ Guru ਜੀ ਪਾਸ ਆਈਆਂ। Guru ਜੀ ਨੇ ਉਚਾਰਿਆ, ਸੂਹੀ ਮਹੱਲਾ ਪਹਿਲਾ। ਕੁਚੱਜੀ ਮੰਝ ਕੁਚੰਜੀ ਮੰਝ ਕੁਚੱਜੀ ਅਮਾਵੜ ਡੋਸੜੇ, ਹਉ ਕਿਉ ਸਹੁ ਰਾਵਣ ਜਾਉ ਜੀਉ। ਇਕ ਦੂ ਇੱਕ ਚੜ੍ਹੰਦੀਆਂ, ਕੌਣ ਜਾਣੈ ਮੇਰਾ ਨਾਉ ਜੀਉ। ਜਿਨੀ ਸਖੀ ਸਹੁ ਰਾਵਿਆ, ਸੇ ਅੰਬੀ ਛਾਵੜੀ ਇਹੋ ਜੀਉ। ਸੋ ਗੁਣ ਮੰਝ ਨਾ ਆਵਨੀ, ਹਉ ਕੈ ਜੀ ਦੋਸ ਧਰੇ ਜੀਉ। ਕਿਆ ਗੁਣ ਤੇਰੇ ਵਿਥਰਾਂ, ਹਉ ਕਿਆ ਕਿਆ ਘਿੰਨਾ ਤੇਰਾ ਨਾਉ ਜੀਉ। ਇਕ ਤੇ ਢੋਲ ਨਾ ਅੰਬੜਾ, ਹਉ ਸੌਂਤ ਕੁਰਬਾਨ ਤੇਰੇ ਜਾਉ ਜੀਉ। ਸੋਨਾ ਰੂਪਾ ਰੰਗਲਾ, ਮੋਤੀ ਤੈ ਮਾਣਕ ਜੀਉ। ਸੋ ਵਸਤੀ ਸ਼ੈ ਦਿੱਤੀਆਂ, ਮੈਂ ਤਿਨ ਸਿਉ ਲਾਇਆ ਚਿੱਤ ਜੀਉ। ਮੰਦਰ ਮਿੱਟੀ ਸੰਦੜੇ, ਪੱਥਰ ਕੀਤੇ ਰਾਸ ਜੀਉ। ਹੋ ਇੰਨੀ ਟੋਲੀ ਭੁੱਲੀ ਅਸ, ਤਿਸ ਕੰਤ ਨ ਬੈਠੀ ਪਾਸ ਜੀਉ। ਅੰਬਰ ਕੂੰਜਾਂ ਕੁਰਲੀਆਂ, ਬਗ ਬੈਠੇ ਆਏ ਜੀਉ।
ਸੁੱਤੀ ਸੁੱਤੀ ਝਾਲ ਥੀਆ, ਭੁੱਲੀ ਵਾਟੜੀ ਆਸ ਜੀਓ। ਤੈਸੈ ਨਾਲੋਂ ਮੁੱਤੀ ਅਸ, ਦੁੱਖਾਂ ਕੂ ਧਰੀ ਆਸ ਜੀਓ। ਤੁਧ ਗੁਣ ਮੈਂ ਸਭ ਅਵਗੁਣਾ, ਇਕ ਨਾਨਕ ਕੀ ਅਰਦਾਸ ਜੀਓ। ਸਭ ਰਾਤੀ ਸੁਹਾਗਣੀ, ਮੈਂ ਦੁਹਾਗਣ ਕਾਈ ਰਾਤ ਜੀਓ। ਭਾਵ ਮੈਂ ਕੁਚੱਜੀ ਹਾਂ, ਮੇਰੇ ਵਿੱਚ ਦੋਸ਼ ਹੈ, ਮੈਂ ਪਤੀ ਨੂੰ ਕਿਸ ਤਰ੍ਹਾਂ ਭਰਮਾ ਸਕਦੀ ਹਾਂ। ਜਿਨ੍ਹਾਂ ਸਖੀਆਂ ਨੇ ਸ਼ੋਹ ਨੂੰ ਰਾਵਿਆ ਹੈ, ਉਹਨਾਂ ਵਰਗੇ ਗੁਣ ਮੇਰੇ ਵਿੱਚ ਨਹੀਂ, ਮੈਂ ਉਹਨਾਂ ਦੀ ਰੀਸ ਨਹੀਂ ਕਰ ਸਕਦੀ। ਸੋਨਾ ਚਾਂਦੀ ਮੋਤੀ ਮਾਣਕ ਮੰਦਰ ਕੱਪੜੇ ਗਹਿਣੇ ਵਿੱਚ ਲੱਗ ਕੇ ਮੈਂ ਤਾਂ ਪਤੀ ਪਰਮਾਤਮਾ ਨੂੰ ਭੁਲਾ ਦਿੱਤਾ ਹੈ। ਅੱਗੇ ਕੀ ਮੂੰਹ ਦਿਆਂਗੀ? ਇਸ ਤਿਸ ਸ਼ੋਹ ਤੋਂ ਵਿਛੜ ਕੇ ਦੁੱਖ ਵਿੱਚ ਪੈ ਗਈ ਹਾਂ। ਹੇ ਪਰਮਾਤਮਾ, ਤੇਰੇ ਵਿੱਚ ਸਾਰੇ ਗੁਣ ਹਨ, ਮੇਰੀ ਅਰਦਾਸ ਸੁਣ ਕੇ ਮੈਨੂੰ ਵੀ ਇੱਕ ਦਾਤ ਬਖਸ਼ਿਸ਼ ਬਖਸ਼ ਕਰ ਅਥਵਾ ਸਾਖਿਆਤ ਦਰਸ਼ਨ ਦੇ ਕੇ ਆਪਣੇ ਨਾਲ ਮੇਲ ਲੈ। ਸੋ ਹੇ ਇਸਤਰੀਓ, ਜੇ ਤੁਹਾਨੂੰ ਪਤੀ ਪਰਮਾਤਮਾ ਦੀ ਜ਼ਰੂਰਤ ਹੈ ਤਾਂ ਇਸ ਤਰ੍ਹਾਂ ਇਸ ਪ੍ਰਕਾਰ ਅਧੀਨਤਾ ਦੀ ਬੇਨਤੀ ਕਰੋ ਅਰ ਇਹ ਫਜ਼ੂਲ ਟੂਣੇ ਟਾਮਣ ਤਿਆਗੋ। Guru ਜੀ ਦਾ ਇਹ ਉਪਦੇਸ਼ ਸੁਣ ਕੇ ਨੂਰ ਸ਼ਾਹ ਜਾਦੂਗਰਨੀ ਨੇ ਕਿਹਾ, ਹੇ ਸਤਿਗੁਰੂ, ਇਸ ਨੇ ਬੜੀ ਭੁੱਲ ਕੀਤੀ ਹੈ, ਸੋ ਕਿਰਪਾ ਕਰਕੇ ਸਾਨੂੰ ਬਖਸ਼ੋ, ਅੱਗੇ ਨੂੰ ਐਸਾ ਕੰਮ ਨਹੀਂ ਕਰਨੀ ਕਰਨਗੀਆਂ। ਤਦ Guru ਜੀ ਨੇ ਕਿਹਾ, ਸਤਨਾਮ ਕੇ ਆ ਸਤਨਾਮ ਆਖ ਕੇ ਘੜਾ ਲਾਹ ਦਿਓ। ਇਤਨਾ ਕਹਿਣ ਨਾਲ ਹੀ ਸਿਰ ਤੋਂ ਉਸੇ ਵੇਲੇ ਘੜਾ ਲਹਿ ਗਿਆ, ਜਿਸ ਨੂੰ ਦੇਖ ਕੇ ਸਭ ਅਚਰਜ ਹੋ ਗਈਆਂ ਤੇ ਹੀਰੇ ਮੋਤੀ ਲਿਆ ਕੇ Guru ਜੀ ਨੂੰ ਭੇਟਾ ਕਰਨ ਲੱਗੀਆਂ ਤੇ ਮੱਥਾ ਟੇਕਿਆ। Guru ਜੀ ਨੇ ਉਚਾਰਿਆ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ ਬਾਹਰੋਂ ਚਿਟਵੀਆਂ, ਰੀਸਾਂ ਕਰੇ ਤਿਨਾੜੀਆਂ ਜੋ ਸੇਵਨ ਦਰ ਖੜੀਆਂ, ਹੁੰਦੇ ਤਾਣ ਨਿਤਾਣੀਆਂ ਰਹਿਣ ਨਿਮਾਨਣੀਆਂ, ਨਾਲ ਖਸਮੇ ਰਤੀਆ ਮਾਨੇ ਸੁਖ ਰਲੀਆਂ। ਨਾਨਕ ਜਨਮ ਸਕਾਰਥਾ ਜੇ ਤਿਨ ਕੈ ਸੰਗ ਮਿਲਾਂ। ਭਾਵ ਤੁਸੀਂ ਗੱਲਾਂ ਵਿੱਚ ਤਾਂ ਚੰਗੀਆਂ ਹੋ, ਪਰ ਕਰਮ ਮਾੜੇ ਕਰਦੀਆਂ ਹੋ, ਮਨ ਕਾਲੇ ਹਨ, ਉੱਪਰੋਂ ਚਿੱਟੀਆਂ ਬਣੀਆਂ ਹੋਈਆਂ ਹੋ, ਰੀਸਾਂ ਉਹਨਾਂ ਦੀਆਂ ਕਰਦੀਆਂ ਹੋ ਜੋ ਪਤੀਵਰਤਾ ਹਨ ਅਰ ਤਾਣ ਹੁੰਦਿਆਂ ਨਿਮਾਣੀਆਂ ਹਨ।
ਸੋ ਜੇ ਤੁਸੀਂ ਹੀ ਸੁੱਖ ਲੈਣਾ ਹੈ ਅਤੇ ਜਨਮ ਸਫਲ ਕਰਨਾ ਹੈ ਤਾਂ ਉਹਨਾਂ ਦਾ ਸੰਗ ਕਰਕੇ ਸ਼ੁਭ ਗੁਣ ਧਾਰਨ ਕਰੋ। Guru ਜੀ ਦਾ ਇਹ ਉਪਦੇਸ਼ ਸੁਣ ਕੇ ਉਹਨਾਂ ਨੇ ਅਧੀਨਤਾ ਸਹਿਤ ਬੇਨਤੀ ਕੀਤੀ, ਤੁਸੀਂ ਸਾਨੂੰ ਵੀ ਸਿੱਖੀ ਬਖਸ਼ੋ। Guru ਜੀ ਨੇ ਪਾਹੁਲ ਦੇ ਕੇ ਸਿੱਖ ਰੀਤ ਅਨੁਸਾਰ ਸਿਖਾਈ ਧਰਮਸ਼ਾਲਾ, ਸਿੱਖੀ ਰੀਤ ਸਿਖਾਈ ਅਤੇ ਧਰਮਸ਼ਾਲਾ ਬਣਵਾਈ। ਕਿਹਾ, ਭਾਈ ਜੇ ਕੋਈ ਸਿੱਖ ਸੰਤ ਆਵੇ ਉਸ ਦੀ ਟਹਿਲ ਕਰਨੀ, ਸੇਵਾ ਕਰਨੀ ਅਤੇ ਸਤਿਨਾਮ ਦਾ ਸਿਮਰਨ ਕਰਨਾ। ਸੋ ਇਸ ਤਰ੍ਹਾਂ Guru ਪਾਤਸ਼ਾਹ ਜੀ ਨੇ ਨੂਰ ਸ਼ਾਹ ਜਾਦੂਗਰਨੀ ਅਤੇ ਨਾਲ ਹੋਰ ਜਾਦੂਗਰਨੀਆਂ ਨੂੰ ਸਿੱਖੀ ਦਾ ਉਪਦੇਸ਼ ਦੇ ਕੇ ਨਾਮ ਜਪਣ ਲਾਇਆ ਅਤੇ ਚਲਾਕੀਆਂ, ਉਹ ਜਾਦੂ ਕਰਨਾ, ਸਾਰੀਆਂ ਗੱਲਾਂ ਤੋਂ Guru ਪਾਤਸ਼ਾਹ ਜੀ ਨੇ ਵਰਜ ਕੇ ਸਿੱਧੇ ਰਸਤੇ ਲਾ ਕੇ ਉਹਨਾਂ ਦਾ ਪਾਰ ਉਤਾਰਾ ਕੀਤਾ। ਭਾਈ ਬਾਲਾ ਜੀ ਨੇ ਆਖਿਆ, ਸੱਚੇ ਪਾਤਸ਼ਾਹ ਜੀ, ਸੋ ਇਹ ਪਾਵਨ ਪ੍ਰਸੰਗ ਨੂਰ ਸ਼ਾਹ ਜਾਦੂਗਰਨੀ ਦਾ ਜੋ ਤਿਰੀਆ ਰਾਜ ਦੀ ਪ੍ਰਸੰਗ ਸੀ ਸਤਿਗੁਰੂ ਜੀ, ਸੋ ਉਹ ਆਪ ਜੀ ਨੂੰ ਸਰਵਣ ਕਰਾਇਆ ਹੈ। ਅੱਗੇ ਪ੍ਰਸੰਗ ਆ ਰਿਹਾ ਹੈ ਜੋ ਜੋਗੀ ਹਨ, ਸੋ ਉਹਨਾਂ ਵਿੱਚੋਂ ਭਰਥਰੀ ਜੋਗੀ ਹੈ। ਸੋ ਉਹ Guru ਪਾਤਸ਼ਾਹ ਜੀ ਕਿਵੇਂ ਉਹਨੂੰ ਉਪਦੇਸ਼ ਦਿੰਦੇ ਨੇ ਅਤੇ ਉਪਦੇਸ਼ ਦੇ ਕੇ ਕਿਵੇਂ ਉਹਦਾ ਪਾਰ ਉਤਾਰਾ ਹੁੰਦਾ ਹੈ, ਕੀ ਆ ਕੇ Guru ਪਾਤਸ਼ਾਹ ਜੀ ਨੂੰ ਸਵਾਲ ਕਰਦਾ ਹੈ, ਸਤਿਗੁਰੂ ਜੀ ਕਿਵੇਂ ਉਹਦਾ ਜਵਾਬ ਦਿੰਦੇ ਨੇ। ਸੋ ਸਾਰਾ ਪ੍ਰਸੰਗ ਮੈਂ ਆਪ ਜੀ ਨੂੰ ਸਰਵਣ ਕਰਾਉਂਦਾ ਹਾਂ। ਸੋ ਇਹ ਭੁੱਲਾਂ ਚੁੱਕਾਂ ਦੀ ਖਿਮਾ, Guru ਪਾਤਸ਼ਾਹ ਜੀ ਆਪ ਜੀ ਕਿਰਪਾ ਕਰਨੀ। ਇਸੇ ਤਰ੍ਹਾਂ ਮੈਂ Guru Nanak ਸਾਹਿਬ ਜੀ ਦੇ ਗੁਣਾਂ ਨੂੰ ਗਾਉਂਦਾ ਰਹਾਂ ਅਤੇ ਸਤਿਗੁਰੂ ਜੀ ਹਾਜ਼ਰੀ ਪ੍ਰਵਾਨ ਕਰਨ। ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ Guru ਪਾਤਸ਼ਾਹ ਜੀ ਰਹਿਮਤਾਂ ਕਰਨ ਕਿ ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਪਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।